ਮਾਂ ਹੁੰਦੀ ਏ ਮਾਂ ਉਹ ਦੁਨੀਆ ਵਾਲਿਓ। ਤੁਸੀਂ ਅਕਸਰ ਹੀ ਮਾਵਾਂ ਦੇ ਉੱਪਰ ਵੱਖ-ਵੱਖ ਤਰ੍ਹਾਂ ਦੇ ਗੀਤ ਸੁਣੇ ਹੋਣਗੇ ਔਰ ਸਿਆਣੇ ਲੋਕ ਕਹਿੰਦੇ ਨੇ, ਅਕਸਰ ਗੱਲਾਂ ਚੱਲਦੀਆਂ ਹਨ ਕਿ ਰੱਬ ਤੋਂ ਬਾਅਦ ਜੇ ਕਿਸੇ ਦੀ ਗੱਲ ਆਉਂਦੀ ਹੈ ਤੇ ਮਾਂ ਦੀ ਆਉਂਦੀ ਹੈ, ਜਿਹੜੇ ਬੱਚੇ ਨੂੰ ਜਦੋਂ ਜਨਮ ਦਿੰਦੀ ਹੈ ਤੇ ਆਪਣਾ ਵੀ ਉਹਦਾ ਇੱਕ ਨਵਾਂ ਜਨਮ ਹੁੰਦਾ ਹੈ। ਪਰ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਦੂਲਾ ਨੰਗਲ ਤੋਂ ਇੱਕ ਐਸੇ ਪਰਿਵਾਰ ਨਾਲ ਮਿਲਾ ਰਹੇ ਹਾਂ, ਸਾਨੂੰ ਵੀ ਉਹਨਾਂ ਦੀ ਹੱਡ ਬੀਤੀ ਦੱਸਣ ਲੱਗਿਆ ਕਾਫੀ ਦੁੱਖ ਮਹਿਸੂਸ ਹੋ ਰਿਹਾ ਹੈ, ਕਿਉਂਕਿ ਇੱਕ ਮਾਂ ਜਿਹਦੇ ਤਿੰਨ ਬੱਚੇ ਹਨ ਅਤੇ ਤੁਹਾਡੇ ਤੋਂ ਜਿੱਥੇ ਮਦਦ ਮੰਗ ਰਹੀ ਹੈ, ਉੱਥੇ ਇਹ ਵੀ ਮੰਗ ਕਰ ਰਹੀ ਹੈ ਕਿ ਉਹਦੇ ਵਾਸਤੇ ਅਰਦਾਸ ਕੀਤੀ ਜਾਏ। ਪਹੁੰਚੇ ਹਾਂ ਜੀ, ਤਸਵੀਰਾਂ ਸਾਂਝੀਆਂ ਕਰਦੇ ਹਾਂ। ਸਾਡਾ ਮਣੀ ਵੀਰ, ਜਿਸ ਦੀ ਵਾਈਫ ਹੈ ਪ੍ਰੀਤੀ, ਇਹਨਾਂ ਦੱਸੇ ਅਨੁਸਾਰ ਤੀਹ ਬੱਤੀ ਸਾਲ ਉਮਰ ਹੈ, ਤਿੰਨ ਬੱਚੇ ਹਨ, ਇੱਕ ਪਿਆਰੀ ਜੀ ਬੇਟੀ ਅਤੇ ਦੋ ਬੇਟੇ। ਬ੍ਰੈਸਟ ਕੈਂਸਰ ਹੋ ਚੁੱਕਾ ਹੈ। ਤਸਵੀਰਾਂ ਅਜਿਹੀਆਂ ਹਨ ਜਿਹੜੀਆਂ ਤੁਹਾਨੂੰ ਵਿਚਲਿਤ ਕਰ ਸਕਦੀਆਂ ਹਨ, ਇਸ ਕਰਕੇ ਤਸਵੀਰਾਂ ਅਸੀਂ ਤੁਹਾਨੂੰ ਨਹੀਂ ਦਿਖਾ ਰਹੇ। ਗੱਲਬਾਤ ਕਰਦੇ ਹਾਂ ਪਰਿਵਾਰ ਦੀ, ਜੇ ਮਾਲੀ ਹਾਲਤ ਕਹੀਏ ਉਹ ਉਹ ਵੀ ਕਾਫੀ ਨਾਜ਼ੁਕ ਹੈ, ਕਾਰੋਬਾਰ ਬਿਲਕੁਲ ਬੰਦ ਹੋ ਚੁੱਕਾ ਹੈ। ਸਤਿ ਸ਼੍ਰੀ ਅਕਾਲ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਵਾਈਫ ਤੁਹਾਡੀ ਜਿਹੜੀ ਕੰਡੀਸ਼ਨ ਹੋਈ ਹੈ, ਕਿੰਨੀ ਦੇਰ ਤੋਂ ਹੋਈ?
ਇਹ ਭਾਜੀ ਢਾਈ ਤਿੰਨ ਸਾਲ ਹੋ ਗਏ ਆ। ਹਾਂਜੀ, ਤੇ ਇਲਾਜ ਕਰਵਾਉਂਦੇ ਰਹੇ ਆ ਪਹਿਲਾਂ ਇੱਥੇ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ 'ਚ, ਤੇ ਹੁਣ ਉਹਨਾਂ ਨੇ ਜਵਾਬ ਦੇ ਦਿੱਤਾ, ਪੀਜੀਆਈ ਹਸਪੀਟਲ ਕਹਿੰਦੇ ਲੈ ਜਾਓ ਚੰਡੀਗੜ੍ਹ। ਤੇ ਭਾਜੀ ਇੰਨੀ ਪਹੁੰਚ ਨਹੀਂ ਗਈ ਹੈਗੀ ਸਾਡੇ ਕੋਲ ਕਿ ਇੰਨਾ ਮਹਿੰਗਾ ਇਲਾਜ ਕਰਵਾ ਸਕੀਏ ਉੱਥੇ ਅਸੀਂ। ਹਾਂਜੀ।
ਮਣੀ ਭਾਜੀ, ਫਿਰ ਕਿੱਦਾਂ ਤੁਹਾਨੂੰ ਪਤਾ ਲੱਗਾ? ਪਹਿਲਾਂ ਕੀ ਕੰਡੀਸ਼ਨ ਸੀ ਸਾਡੀ ਭੈਣ ਦੀ, ਕਿੱਦਾਂ ਪਤਾ ਲੱਗਾ ਕਿ ਇਹਨੂੰ ਇਹ ਬ੍ਰੈਸਟ ਕੈਂਸਰ ਹੋ ਰਿਹਾ?
ਇਹ ਭਾਜੀ ਗਿਲਟੀ ਹੋਈ ਸੀਗੀ ਛੋਟੀ ਜੀ ਇੱਕ, ਅਹ ਛੋਟਾ ਜਿਹਾ ਜਿੰਨਾ ਦਾਣਾ ਜਿੰਨਾ ਕੁ ਹੁੰਦਾ ਸੀ।
ਕਿੰਨਾ ਕਿੰਨਾ ਚਿਰ ਹੋ ਗਿਆ?
ਇਹ ਗੱਲ ਨੂੰ ਭਾਜੀ ਤੋਂ ਦੋ ਢਾਈ ਸਾਲ ਹੋ ਗਏ ਹੈਗੇ। ਤੇ ਉਹਦੇ ਤੋਂ ਉਹ ਪਹਿਲਾਂ ਮਹਿਸੂਸ, ਉਹ ਤੇ ਦਰਦ ਨਹੀਂ ਹੁੰਦੀ ਤੇ ਮਹਿਸੂਸ ਨਹੀਂ ਕਰਦੇ ਉਹਨੂੰ। ਤੇ ਜਦੋਂ ਥੋੜੀ ਜਿਹੀ ਵੱਡੀ ਹੋਈ ਤੇ ਉਹਦੀ ਦਵਾਈ ਖਾਣੀ ਸ਼ੁਰੂ ਕਰਤੀ। ਦਵਾਈ ਖਾਂਦੇ ਰਹੇ ਆ। ਦਵਾਈ ਖਾਣ ਤੋਂ ਬਾਅਦ ਫਿਰ ਉਹ ਦਵਾਈ ਨਾਲ ਵੀ ਫਰਕ ਨਹੀਂ ਪਿਆ ਤੇ ਅਸੀਂ ਸੋਚਿਆ ਚਲੋ ਆਪਰੇਸ਼ਨ ਕਰਾ ਲੈਂਦੇ ਆ। ਆਪਰੇਸ਼ਨ ਕਰਾਉਣ ਵਾਸਤੇ ਗਏ ਆ ਅੰਮ੍ਰਿਤਸਰ ਗੁਰੂ ਨਾਨਕ ਹਸਪੀਟਲ 'ਚ, ਤੇ ਉੱਥੇ ਉਹਨਾਂ ਨੇ ਕਿਹਾ ਕਿ ਇਹਦਾ ਨਾਲ ਦਾ ਨਾ ਕੈਂਸਰ ਦਾ ਟੈਸਟ ਕੀਤਾ ਜਾਣਾ ਵਾ, ਕਿ ਛਾਤੀ ਤੇ ਜ਼ਖਮ ਹੈਗਾ, ਉਹਦੇ ਕਰਕੇ ਸਾਨੂੰ ਲੱਗਦਾ ਕਿ ਕੈਂਸਰ ਹੋ ਸਕਦਾ। ਉਹ ਜਦੋਂ ਉਹਨਾਂ ਟੈਸਟ ਕੀਤਾ ਕੈਂਸਰ ਦਾ ਤੇ ਉਹਦੇ ਨਾਲ ਬ੍ਰੈਸਟ ਕੈਂਸਰ ਆਈ ਟੈਸਟ ਦੇ ਵਿੱਚ। ਜਦੋਂ ਬ੍ਰੈਸਟ ਕੈਂਸਰ ਆਈ ਤੇ ਉਹਨਾਂ ਨੇ ਕੈਂਸਰ ਵਾਲੇ ਡਿਪਾਰਟਮੈਂਟ 'ਚ ਸਾਨੂੰ ਭੇਜਤਾ। ਉੱਥੇ ਭਾਜੀ ਅੱਠ ਕੀਮੋ ਲੱਗੀਆਂ ਨੇ। ਅੱਠ ਕੀਮੋ ਲੱਗੀਆਂ ਤੇ ਅੱਠ ਕੀਮੋ ਲੱਗਣ ਤੋਂ ਬਾਅਦ
ਇੱਕ ਕੀਮੋ ਦਾ ਕਿੰਨਾ ਖਰਚਾ ਆਉਂਦਾ ਹੈ?
ਇੱਕ ਕੀਮੋ ਦਾ ਭਾਜੀ ਚਾਲੀ ਬਤਾਲੀ ਹਜ਼ਾਰ ਰੁਪਇਆ ਖਰਚਾ ਆਉਂਦਾ ਹੈਗਾ।
ਕਰੀਬ ਤਿੰਨ ਸਾਢੇ ਤਿੰਨ ਲੱਖ ਰੁਪਈਆ।
ਹਾਂਜੀ।
ਫਿਰ ਮਣੀ ਭਾਜੀ, ਇੰਨੇ ਪੈਸੇ, ਇੱਕ ਤੁਸੀਂ ਤੁਹਾਡੇ ਪਰਿਵਾਰ ਦੀ ਮਾਲੀ ਹਾਲਤ ਵੀ ਨਹੀਂ ਠੀਕ, ਕਿੱਦਾਂ ਲਿਆਂਦੇ ਤੁਸੀਂ ਪੈਸੇ?
ਭਾਜੀ ਇੱਕ ਤੇ ਮੈਂ ਜਿਹੜੇ ਕਮਰੇ ਆ ਮੇਰੇ ਇਹ ਗਹਿਣੇ ਪਾਏ ਹੈਗੇ, ਇੱਕ ਭਾਜੀ ਮੈਂ ਲੋਨ ਲਿਆ ਹੈਗਾ ਤੇ ਉਹ ਲੈ ਕੇ ਕੁਝ ਇਸ ਤਰ੍ਹਾਂ ਰਿਸ਼ਤੇਦਾਰਾਂ ਕੋਲ, ਭੈਣ ਭਰਾਵਾਂ ਕੋਲ ਲੈ ਕੇ, ਭਰਾਵਾਂ ਆਪਣੇ ਮਾਂ ਪਿਓ ਨੇ ਕੋਈ ਚਲੋ ਦਿੱਤੇ ਥੋੜੇ ਥੋੜੇ ਸਾਰਿਆਂ ਨੇ, ਤੇ ਉਹ ਭਾਜੀ ਉਹਨਾਂ ਕੁ ਤੇ ਇਲਾਜ ਕਰਵਾਇਆ। ਫਿਰ ਉਸ ਤੋਂ ਬਾਅਦ 'ਚ ਮੁੜ ਕੇ ਉਹਨਾਂ ਨੇ ਵੀ ਜਵਾਬ ਦੇ ਦਿੱਤਾ ਹਸਪੀਟਲ ਵਾਲਿਆਂ ਨੇ। ਅੱਠ ਕੀਮੋ ਕਰਨ ਤੋਂ ਬਾਅਦ ਕਹਿੰਦੇ ਕਿ ਦਸ ਦਿਨ ਹਫ਼ਤਾ ਰੁਕ ਜਾਓ, ਆਪਰੇਸ਼ਨ ਕਰ ਦਿੰਨੇ ਹੈਗੇ। ਇਸ ਤਰ੍ਹਾਂ ਹੀ ਕਰਦੇ ਕਰਦੇ ਮਹੀਨਾ ਲੰਘਾਤਾ ਉਹਨਾਂ ਨੇ, ਤੇ ਮਹੀਨੇ ਤੋਂ ਬਾਅਦ ਚ ਭਾਜੀ ਫਿਰ ਉਹਨਾਂ ਜਵਾਬ ਦੇ ਦਿੱਤਾ, ਕਹਿੰਦੇ ਨਹੀਂ, ਅਸੀਂ ਮਤਲਬ ਕੁਛ ਨਹੀਂ ਕਰ ਸਕਦੇ, ਜ਼ਖਮ ਜ਼ਿਆਦਾ ਵਾ ਤੇ ਇੱਥੇ ਜੇ ਆਪਰੇਸ਼ਨ ਕਰਾਓਗੇ ਤੇ ਜਾਨ ਜਾਣ ਦੇ ਜ਼ਿਆਦਾ ਚਾਂਸ ਆ, ਤੁਸੀਂ ਚੰਡੀਗੜ੍ਹ ਪੀਜੀਆਈ ਲੈ ਜਾਓ, ਉੱਥੇ ਇਹ ਆ ਕਿ ਤੁਹਾਡੇ ਚਲੋ ਇਹਨਾਂ ਦੇ ਬਚਣ ਦੇ ਚਾਂਸ ਵੱਧ ਹੈਗੇ, ਉੱਥੇ ਬਚਾਅ ਹੋ ਸਕਦਾ ਵਾ।
ਫਿਰ ਲੈ ਕੇ ਗਏ ਫਿਰ?
ਹਾਂਜੀ ਭਾਜੀ, ਉੱਥੇ ਫਿਰ ਅਸੀਂ ਪੀਜੀਆਈ ਖੜਿਆ ਹੈਗਾ, ਪੀਜੀਆਈ ਲੈ ਕੇ ਗਏ ਤੇ ਉਹ ਭਾਜੀ ਪੈਸੇ ਨਾ ਹੋਣ ਕਰਕੇ ਸਾਡੇ ਕੋਲੋਂ ਫਿਰ ਸਾਨੂੰ ਉੱਥੋਂ ਵਾਪਸ ਲਿਆਉਣਾ ਪਿਆ। ਜਿਹੜੇ ਉਹਨਾਂ ਟੈਸਟ ਲਿਖ ਕੇ ਦਿੱਤੇ, ਟੈਸਟ ਬੜੇ ਮਹਿੰਗੇ ਸੀ ਭਾਜੀ, ਤੇ ਉਹ ਤਾਂ ਅਸੀਂ ਟੈਸਟ ਵੀ ਨਹੀਂ ਕਰਾ ਸਕਦੇ।
ਫਿਰ ਪਰਿਵਾਰ ਦੇ ਜਿਹੜਾ ਹੁਣ ਖਰਚੇ ਕਿੱਦਾਂ ਚੱਲਦੇ ਆ, ਕਿਉਂਕਿ ਵਾਈਫ ਤੇ ਪੈ ਗਈ ਮੰਜੇ ਤੇ, ਤਿੰਨ ਬੱਚੇ ਨੇ, ਬੱਚੇ ਸਾਂਭਣੇ ਵੀ ਔਖੇ ਹੁੰਦੇ ਆ। ਫਿਰ ਕਾਰੋਬਾਰ ਕੀ ਕਰਦੇ ਹੋ, ਕਿਸ ਤਰ੍ਹਾਂ ਕਮਾਈ ਚੱਲਦੀ?
ਕਾਰੋਬਾਰ ਭਾਜੀ ਕੋਈ ਨਹੀਂ ਗਾ। ਕਾਰੋਬਾਰ ਹੁਣ ਮੈਂ ਭਾਜੀ ਬਾਹਰ ਜਾਵਾਂ ਕਮਾਉਣ ਵਾਸਤੇ ਕਿ ਇਹਨੂੰ ਇੱਥੇ ਵੇਖਾਂ?
ਕੀ ਕੰਮ ਕਰਦੇ ਹੋ?
ਹੁਣ ਮੈਂ ਭਾਜੀ ਸਬਜ਼ੀ ਦਾ ਕੰਮ ਕਰਦਾ ਰਿਹਾ ਹੈਗਾ। ਹੁਣ ਆਪ ਹੀ ਰੋਟੀ ਵੀ ਆਪ ਖਵਾਉਣੀ, ਬਾਥਰੂਮ ਆਪ ਕਰਾਉਣਾ, ਲੈਟਰਿੰਗ ਆਪ ਕਰਾਉਣੀ, ਮੂੰਹ ਆਪ ਧੋਣਾ, ਉਧਰੋਂ ਬੱਚਿਆਂ ਨੂੰ ਵੀ ਸਕੂਲੇ ਘਲਾਉਣਾ, ਸਾਰੇ ਕੰਮ ਕਰਨੇ। ਭਾਜੀ ਨਹੀਂ ਬਾਹਰ ਕਮਾਉਣ ਵਾਸਤੇ ਜਾਇਆ ਹੀ ਨਹੀਂ ਗਿਆ, ਘਰੋਂ ਦਸ ਮਿੰਟ ਲਈ ਨਹੀਂ ਜਾਇਆ ਜਾਂਦਾ ਤੇ ਕਮਾਉਣ ਦੀ ਤਾਂ ਬੜੀ ਦੂਰ ਦੀ ਗੱਲ ਹੈ।
ਸਰਕਾਰਾਂ ਵੱਲੋਂ ਕਾਫੀ ਸਕੀਮਾਂ ਹੁੰਦੀਆਂ ਵਾ, ਆਯੁਸ਼ਮਾਨ ਕਾਰਡ ਹੁੰਦੇ ਆ, ਹੋਰ ਬੜੇ ਤਰ੍ਹਾਂ ਦੀਆਂ ਸਕੀਮਾਂ ਹੁੰਦੀਆਂ, ਕਿ ਕਦੀ ਤੁਸੀਂ ਇੱਧਰਲੇ ਪਾਸੇ ਹੱਥ ਪੱਲਾ ਨਹੀਂ ਮਾਰਿਆ ਕਿਸੇ ਨੇਤਾ ਨੂੰ ਮਿਲੀਏ ਜਾਂ ਕਿਸੇ ਮੋਹਤਬਰ ਨੂੰ ਮਿਲੀਏ?
ਹਾਂਜੀ ਭਾਜੀ, ਆਯੁਸ਼ਮਾਨ ਕਾਰਡ ਬਣਾਇਆ ਹੈਗਾ, ਪਰ ਆਯੁਸ਼ਮਾਨ ਕਾਰਡ ਚੱਲਿਆ ਨਹੀਂ। ਹਾਂਜੀ। ਚੱਲਿਆ
ਫਿਰ ਹੁਣ ਖਰਚਾ ਕਿੱਦਾਂ ਚੱਲ ਰਿਹਾ? ਇਹਦੇ ਇਲਾਜ ਦਾ ਵੀ ਕਾਫੀ ਅ, ਖਰਚਾ ਹੋ ਰਿਹਾ ਜੀ, ਦਵਾਈ ਆ ਰਹੀ ਹੈ, ਕਿੱਦਾਂ ਖਰਚਾ ਚੱਲਦਾ ਫਿਰ?
ਭਾਜੀ ਖਰਚਾ ਇਸ ਤਰ੍ਹਾਂ ਹੀ ਕਦੀ ਕਿਸੇ ਦੇ ਕੋਲੋਂ ਕੋਈ ਪੰਜ ਹਜ਼ਾਰ ਲੈ ਲਾ, ਕਦੀ ਕਿਸੇ ਦੇ ਕੋਲੋਂ ਦੋ ਹਜ਼ਾਰ ਲੈ ਲਾ, ਕਦੀ ਕਿਸੇ ਦੇ ਕੋਲੋਂ, ਪਰ ਹੁਣ ਭਾਜੀ ਟੋਟਲੀ
ਪਰ ਮਣੀ ਜੀ, ਜਦੋਂ ਅਸੀਂ ਪੈਸੇ ਕਿਸੇ ਕੋਲ ਮੰਗਦੇ, ਫਿਰ ਅਗਲਾ ਵਾਪਸ ਵੀ ਤਾਂ ਮੰਗਦਾ ਹੀ ਹੈ ਨਾ ਕਿ ਪੰਜ ਸੱਤ ਦਸ ਹਜ਼ਾਰ ਯਾਰ ਤੂੰ ਖਰਚਾ ਸੀ ਤੇ ਲੋੜ ਪੈ ਗਈ ਸੀ, ਤੇ ਫਿਰ ਕਿੱਦਾਂ ਸਰਕਲ ਚੱਲਦਾ ਸਾਰਾ?
ਵਾਪਸੀ ਮੰਗਦਾ। ਹਾਂਜੀ ਹਾਂਜੀ। ਭਾਜੀ ਜਿੰਨਾ ਕੋਲ ਤੇ ਲਏ ਅਜੇ ਤੱਕ ਤੇ ਵਾਪਸ ਨਹੀਂ ਜੀ ਦਿੱਤੇ ਗਏ, ਠੀਕ ਹੈ ਨਾ? ਅਜੇ ਤੇ ਜਿੰਨਾ ਜਿੰਨਾ ਕੋਲ ਲਏ ਕਿਸੇ ਦਾ ਇੱਕ ਰੁਪਿਆ ਵੀ ਨਹੀਂ ਵਾਪਸ ਦਿੱਤਾ। ਮੈਂ ਤੁਹਾਨੂੰ ਦੱਸਣ ਡਿਆ ਕਿ ਮੇਰੇ ਜਿਹੜੇ ਕਮਰੇ ਆ ਨਾ, ਜਿਹੜੇ ਦੋ ਕਮਰੇ ਆ ਤੁਸੀਂ ਵੇਖਣ ਦੇ, ਇਹ ਵੀ ਗਹਿਣੇ ਪੈ ਚੁੱਕੇ ਹੈਗੇ, ਠੀਕ ਜੇ। ਤੇ ਬਾਕੀ ਲੋਨ ਲੈ ਕੇ ਵੀ ਉਹ ਵੀ ਲਿਆ ਸੀ, ਉਹ ਵੀ ਚਲੋ ਸਾਰਾ ਚਲੋ ਦਵਾਈ ਤੇ ਲੱਗ ਗਏ ਹੈਗੇ, ਜੇ ਦਵਾਈ ਵਾਸਤੇ ਲਏ ਤੇ ਦਵਾਈ ਤੇ ਲੱਗ ਗਏ ਸਾਰੇ।
ਫਿਰ ਬੱਚੇ ਕਿਸੇ ਟਾਈਮ ਜਿੱਦ ਨਹੀਂ ਕਰਦੇ ਕਿ ਜਿੱਦਾਂ ਮਾਂ ਕੋਲ ਰਹਿਣਾ, ਕਿਉਂਕਿ ਇੱਕ ਛੋਟਾ ਬੇਟਾ ਤੂੰ ਚੁੱਕਿਆ ਜਿਹੜਾ, ਉਹ ਤੇ ਬਿਲਕੁਲ ਛੋਟਾ, ਤੇ ਉਹਨੂੰ ਤਾਂ ਸਮਝ ਵੀ ਕੋਈ ਨਹੀਂ ਹੈਗੀ, ਦੂਜੇ ਥੋੜੇ ਸਿਆਣੇ ਹੋ ਗਏ, ਪਰ ਬੱਚੇ ਕਹਿਣਾ ਜਿੱਦ ਨਹੀਂ ਕਰਦੇ, ਰੋਂਦੇ ਨਹੀਂ ਕਿ ਮਾਂ ਨਾਲ ਹੀ ਸੌਣਾ ਜਾਂ ਮਾਂ ਕੋਲ ਰਹਿਣਾ? ਚਾਹੇ ਦਾਦੀ ਨਾਲ ਪਿਆਰ ਹੈ, ਬਾਕੀ ਜੀਆਂ ਨਾਲ ਪਿਆਰ ਹੈ, ਤੁਹਾਡੇ ਨਾਲ ਪਿਆਰ ਹੈ, ਪਰ ਫਿਰ ਮਾਂ ਤੇ ਮਾਂ ਹੀ ਹੁੰਦੀ ਹੈ।
ਅਸੀਂ ਚੇਤੇ ਬੜੀ ਕਰਦੇ ਆ ਕਿ ਉਹਦੇ ਨਾਲ ਹੀ ਸੌਣਾ, ਪਰ ਕੀ ਕੀਤਾ ਜਾਵੇ, ਰੋਂਦੇ ਆ ਉਹ ਵੀ ਵੇਖ ਕੇ ਉਹਦੇ ਵੱਲ।
ਮਣੀ ਭਾਜੀ, ਬਹੁਤ ਸਾਰੇ ਦਾਨੀ ਸੱਜਣ ਇਸ ਦੁਨੀਆ 'ਚ ਵੱਸਦੇ ਆ ਜਿਹੜੇ ਲੋਕਾਂ ਦੀ ਮਦਦ ਕਰਦੇ ਆ। ਆਪਣਾ ਕੋਈ ਮੋਬਾਈਲ ਨੰਬਰ ਦੋ ਵਾਰੀ ਬੋਲ ਦਿਓ, ਜਿੱਥੇ ਕੋਈ ਦਾਨੀ ਸੱਜਣ, ਐਨ ਆਰ ਆਈ ਵੀਰ, ਕੋਈ ਸੰਸਥਾਵਾਂ ਤੁਹਾਡੇ ਨਾਲ ਕੰਟੈਕਟ ਕਰ ਸਕਣ, ਤੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਮੋਬਾਈਲ ਨੰਬਰ ਦੋ ਵਾਰੀ ਬੋਲ ਦਿਓ।
ਨੜਿਨਵੇਂ ਇੱਕ ਪੰਜਾਹ ਇਕਾਨਵੇਂ ਨੌ ਚੁਰਾਨਵੇਂ, ਨੜਿਨਵੇਂ ਇੱਕ ਪੰਜਾਹ ਇਕਾਨਵੇਂ ਨੌ ਚੁਰਾਨਵੇਂ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਇਹੋ ਵੀਰਾਂ ਭੈਣਾਂ ਅੱਗੇ ਬੇਨਤੀ ਕਰਾਂਗਾ ਕਿ ਪਲੀਜ਼ ਹੈਲਪ ਕੀਤੀ ਜਾਵੇ, ਕਿਉਂਕਿ ਮੈਂ ਇਸ ਟਾਈਮ ਬਹੁਤ ਜ਼ਿਆਦਾ ਦੁਖੀ ਹਾਂ। ਕਮਾਉਣ ਮੈਂ ਜਾ ਨਹੀਂ ਸਕਦਾ ਬਾਹਰ। ਹਾਂਜੀ।
ਮੇਰਾ ਨਾਮ ਪ੍ਰੀਤੀ ਹੈ। ਮੈਂ ਮਤਲਬ ਤਿੰਨ ਸਾਲ ਤੋਂ ਕਾਫੀ ਬਿਮਾਰ ਹਾਂ ਬ੍ਰੈਸਟ ਕੈਂਸਰ ਨਾਲ। ਇਲਾਜ ਵੀ ਕਾਫੀ ਕਰਾਇਆ ਮੇਰੇ ਪਤੀ ਨੇ, ਜਿੰਨਾ ਚਿਰ ਹੋ ਸਕਿਆ ਉਹਦੇ ਕੋਲ ਨੇ ਕਾਫੀ ਇਲਾਜ ਕਰਾਇਆ। ਹੁਣ ਸਾਡੇ ਕੋਲ ਬੜੀ ਮੁਸ਼ਕਲ ਆ ਤੇ ਪ੍ਰੋਬਲਮ ਵੀ ਵੱਧ ਚੁੱਕੀ ਹੈ ਤੇ ਮੇਰੇ ਛੋਟੇ ਛੋਟੇ ਬੱਚੇ ਨੇ, ਬੱਚੇ ਬੜੇ ਤਰਲੇ ਲੈਂਦੇ ਨੇ।
ਭੈਣਾ, ਖੁਦਾ ਨੂੰ ਮੰਨਦੇ ਹੋ?
ਹਾਂਜੀ।
ਭਰੋਸਾ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਦਾਨੀ ਸੱਜਣਾ ਨੂੰ, ਲੋਕਾਂ ਨੂੰ ਜਿਹੜੇ ਮਦਦ ਕਰਦੇ ਨੇ?
ਮੈਂ ਇਹ ਕਹਿਣਾ ਅਪੀਲ ਕਰਨੀ ਆ ਵੀ ਜਿਹਦੇ ਕੋਲ ਜਿੰਨੀ ਕੁ ਗੁੰਜਾਇਸ਼, ਜਿੰਨੀ ਕੁ ਮਦਦ ਹੁੰਦੀ ਆ, ਕਰ ਸਕਦੇ ਆ, ਤੇ ਮੇਰੀ ਜ਼ਰੂਰ ਮਦਦ ਕਰੋ। ਮੈਂ ਇਹ ਚਾਹੁੰਦੀ ਹਾਂ ਵੀ ਮੈਂ ਠੀਕ ਹੋ ਕੇ ਆਪਣੇ ਬੱਚਿਆਂ ਨੂੰ ਚੰਗਾ ਪਾਲਣ ਪੋਸ਼ਣ ਕਰਾਂ ਮੈਂ।
ਤਾਂ ਸਾਡੀ ਜਿਹੜੀ ਭੈਣ ਪ੍ਰੀਤੀ ਹੈ, ਜਿਸ ਨੂੰ ਬ੍ਰੈਸਟ ਕੈਂਸਰ ਹੈ ਔਰ ਕਾਫੀ ਹਾਲਤ ਉਹਦੀ ਨਾਜ਼ੁਕ ਹੈ, ਉਹਨਾਂ ਦੀ ਸੱਸ ਮਾਂ, ਕਿਉਂਕਿ ਮਾਂ ਮੈਂ ਤਾਂ ਕਹਿ ਰਿਹਾ ਕਿ ਵਾਕਈ ਇੱਕ ਮਾਂ ਦਾ ਰੂਪ ਹੈ, ਜਿਹੜੇ ਇਸ ਕੰਡੀਸ਼ਨ ਦੇ ਵਿੱਚ ਉਹਨਾਂ ਦੇ ਬੱਚਿਆਂ ਦੀ ਸਾਂਭ ਸੰਭਾਲ ਕਰ ਰਹੀ ਹੈ, ਉਸ ਨੂੰ ਸਾਂਭਦੀ ਹੈ, ਆਪਣੇ ਬੇਟੇ ਵਾਸਤੇ, ਬੱਚਿਆਂ ਵਾਸਤੇ ਰੋਟੀ ਪਾਣੀ ਤਿਆਰ ਕਰਕੇ ਦਿੰਦੀ ਹੈ। ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ?
ਕਾਫੀ ਮਾੜੇ ਹੋ ਗਏ ਨੇ ਹਾਲਾਤ ਤੇ। ਜਦੋਂ ਪੁੱਤ ਕਮਾਉਂਦਾ ਨਹੀਂ ਤੇ ਤੁਹਾਨੂੰ ਪਤਾ ਹਾਲਾਤ ਤੇ ਮਾੜੇ ਹੋਣੇ ਹੀ ਆ। ਤੇ ਸਾਰਿਆਂ ਨੂੰ ਬੜਾ ਖਰਚਾ ਦਿੱਤਾ ਵਾ, ਪਰ ਹੁਣ ਬੜੀ ਮੁਸ਼ਕਲ ਹੋ ਗਈ ਹੈ ਸਾਰਿਆਂ ਵਾਸਤੇ।
ਬਲਜੀਤ ਜੀ, ਪਰ ਇਹ ਤਾਂ ਚਲੋ ਗੱਲ ਵਧੀਆ, ਮੈਂ ਕਈ ਘਰਾਂ 'ਚ ਸੁਣਿਆ ਕਿ ਜਦੋਂ ਨੂੰਹ ਬਿਮਾਰ ਪੈਂਦੀ ਉਹਨੂੰ ਪੇਕੇ ਭੇਜ ਦਿੰਦੇ, ਪਰ ਤੁਹਾਡਾ ਪਰਿਵਾਰ ਫਿਰ ਵੀ ਚਲੋ ਰੱਬ ਨਾਲ ਕਿਤੇ ਜੁੜਿਆ, ਖੁਦਾ ਨਾਲ ਜੁੜਿਆ ਕਿਤੇ, ਕਿ ਉਹਦੀ ਇਸ ਹਾਲਤ ਵਿੱਚ ਵੀ ਸੇਵਾ ਕਰ ਰਹੇ ਹੋ, ਕਿਉਂਕਿ ਇੱਕ ਧੀ ਬਣਾ ਕੇ ਤੁਸੀਂ ਘਰ 'ਚ ਲਿਆਂਦਾ ਸੀ ਤੇ ਧੀ ਸਮਝ ਕੇ ਤੁਸੀਂ ਸਾਂਭ ਰਹੇ ਹੋ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹੀ ਇਹੀ ਕਹਿੰਨੀ ਆ ਕਿ ਜਦੋਂ ਨੂੰਹਾਂ ਨੂੰ ਧੀਆਂ ਬਣਾ ਕੇ ਘਰ ਲੈ ਆਈਦਾ ਵਾ ਤੇ ਇਹਨਾਂ ਨੂੰ ਧੀਆਂ ਬਣਾ ਕੇ ਹੀ ਰੱਖਣਾ ਚਾਹੀਦਾ ਵਾ, ਦੁੱਖ ਵਿੱਚ ਵੀ ਸਾਥ ਦੇਣਾ ਚਾਹੀਦਾ ਵਾ।
ਛੋਟੇ ਛੋਟੇ ਬੱਚੇ ਨੇ, ਮੈਂ ਵੇਖਣ ਡਿਆ ਇੱਕ ਬਹੁਤਾ ਛੋਟਾ ਬੱਚਾ ਵਾ, ਚਾਹੇ ਦਾਦੀ ਬੜਾ ਪਿਆਰ ਕਰਦੀ ਹੈ, ਪਿਓ ਬਹੁਤ ਪਿਆਰ ਕਰਦਾ ਹੈ, ਹੋਰ ਲਾਗੇ ਚਾਚੇ ਤਾਏ ਹੋ ਸਕਦੇ ਆ, ਪਰ ਮਾਂ ਵਾਸਤੇ ਤੇ ਫਿਰ ਵੀ ਬੱਚੇ ਜਿਹੜੇ ਮਾਂ ਜਿੱਦ ਕਰਦੇ ਆ ਤੇ ਕਦੀ ਕਦੀ ਰੋਂਦੇ ਨਹੀਂ ਕਿ ਮਾਂ ਕੋ ਜਾਣਾ?
ਹਾਂਜੀ। ਕਰਦੇ ਨੇ। ਕਈ ਵਾਰੀ ਉਹਨਾਂ ਦੀਆਂ ਅੱਖ- ਅੱਖਾਂ 'ਚ ਅੱਥਰੂ ਵੇਖਦੇ ਆ ਅਸੀਂ, ਫਿਰ ਅਸੀਂ ਉਹਨਾਂ ਦੇ ਲਾਗੇ ਨਹੀਂ ਏਦਾਂ ਕਰੀ ਤਾਂ ਫਿਰ ਗਾਂਹ ਪਿਛਾਂਹ ਹੋ ਕੇ ਤੇ ਆਪਣਾ ਮਨ।
ਕਿਸ ਤਰ੍ਹਾਂ ਹਾਲਾਤ ਵਿਗੜੇ ਪ੍ਰੀਤੀ ਦੇ, ਕਿਸ ਤਰ੍ਹਾਂ ਇਹ ਚੰਗੀ ਭਲੀ ਦੱਸ ਦੱਸ ਰਹੀ ਤੁਸੀਂ, ਕਿਸ ਤਰ੍ਹਾਂ?
ਹਾਂਜੀ, ਬਹੁਤ ਚੰਗੀ ਸੀ ਪਹਿਲਾਂ ਤੇ ਕੋਈ ਨਹੀਂ ਸੀ ਦੁੱਖ। ਉਹੀ ਜਦੋਂ ਛੋਟੀ ਜਿਹੀ ਗਿਲਟੀ ਹੋਈ ਆ ਤੇ ਉਹਦੇ ਤੋਂ ਹੀ ਬਸ ਥੋੜੀ ਥੋੜੀ ਵੱਡੀ ਹੋ ਗਈ ਆ ਤੇ ਮੁੜ ਕੇ ਜਦੋਂ ਟੈਸਟ ਕਰਾਇਆ ਤੇ ਕਾਲਾ ਪੀਲੀਆ ਆਇਆ, ਉਹਦੇ ਕਾਰਨ ਫਿਰ ਇਹਨੂੰ ਅੱਗੇ ਪਰੇਸ਼ਾਨੀ ਹੋਈ ਆ ਜ਼ਿਆਦਾ।
ਆਪਾਂ ਮਸੀਹ ਭਾਈਚਾਰੇ ਤੋਂ ਸੰਬੰਧ ਰੱਖਦੇ ਆ, ਕੀ ਕਦੀ ਕੋਸ਼ਿਸ਼ ਨਹੀਂ ਕੀਤੀ ਕਿ ਜਿੱਦਾਂ ਮਸੀਹ ਭਾਈਚਾਰੇ ਵਿੱਚ ਬਹੁਤ ਤਰ੍ਹਾਂ ਦੇ ਦੱਸਦੇ ਆ, YouTube ਤੇ ਆਉਂਦੇ, ਸੋਸ਼ਲ ਮੀਡੀਆ ਤੇ, ਕਿ ਦੁਆ ਕਰਦੇ ਨੇ ਪਰ ਕਾਫੀ ਮਰੀਜ਼ ਠੀਕ ਹੁੰਦੇ ਆ, ਕਿਉਂਕਿ ਨਾਲ ਦਵਾਈ ਦੇ ਨਾਲ ਨਾਲ ਦੁਆ ਵੀ ਜ਼ਰੂਰੀ ਹੁੰਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਕੀ ਕਦੀ ਉੱਥੇ ਨਹੀਂ ਲੈ ਕੇ ਗਏ ਤੁਸੀਂ?
ਨਹੀਂ, ਪਾਸਟਰ ਅੰਕੁਰ ਨਰੂਲਾ ਜੀ ਕੋ ਆਪਾਂ ਗਏ ਆ, ਉਹਨਾਂ ਦੀ ਵਾਈਫ ਕੋ ਵੀ ਇਹਦੀ ਲੇ ਹੈਂਡ ਹੋਈ ਆ, ਉਹਨਾਂ ਕੋ ਵੀ ਲੇ ਹੈਂਡ ਹੋਈ ਆ ਦੋਵਾਂ ਕੋ।
ਕੀ ਕੀ ਕਹਿੰਦੇ ਨੇ ਉਹ?
ਉਹ ਕਹਿੰਦੇ ਨੇ ਕੋਈ ਨੀ, ਆਰਾਮ ਆ ਜਾਏਗਾ।
ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਕੋਈ ਮਦਦ ਕਰਦੇ ਆ, ਕੀ ਕਹਿਣਾ ਚਾਹੁੰਦੇ ਹੋ ਆਪਣੇ ਲਫ਼ਜ਼ਾਂ 'ਚ?
ਅਸੀਂ ਇਹੋ ਕਹਿਣਾ ਚਾਹੁੰਦੇ ਆ ਕਿ ਵੀ ਜਦੋਂ ਘਰ ਵਿੱਚ ਏਡੀ ਵੱਡੀ ਬਿਮਾਰੀ ਪੈ ਜੇ ਤੇ ਹਾ- ਆਪਾਂ ਹਾਰ ਗਏ ਆ ਹੁਣ, ਤੇ ਸਾਡੀ ਮਦਦ ਕੀਤੀ ਜਾਵੇ ਕਿ ਇਹ ਰੂਹ ਜਿਹੜੀ ਆ ਬਚ ਜਾਵੇ ਤੇ ਅੱਗੇ ਜਾ ਕੇ ਵੀ ਆਪਣੀ ਗਵਾਹੀ ਦਏ ਤੇ ਹੋਰ ਵੀ ਰੂਹਾਂ ਬਚਣ।
ਮੈਂ ਅਕਸਰ ਹੀ ਇਹੋ ਜਿਹੀਆਂ ਵੀਡੀਓ ਵਿੱਚ ਗੱਲ ਕਰਦਾ ਕਿ ਜਿਹੜੇ ਲੋਕ ਸਾਨੂੰ ਅਜਿਹੇ ਘਰਾਂ ਤੱਕ ਲੈ ਕੇ ਆਉਂਦੇ ਆ, ਮਰੀਜ਼ਾਂ ਤੱਕ ਲੈ ਕੇ ਆਉਂਦੇ ਆ, ਕਿਸੇ ਫਰਿਸ਼ਤੇ ਤੋਂ ਘੱਟ ਨਹੀਂ, ਕਿਉਂਕਿ ਕਲਯੁਗ ਦਾ ਸਮਾਂ, ਕਿਸੇ ਦਾ ਦਰਦ ਜਾਣਨਾ, ਕਿਸੇ ਦੇ ਦਰਦ ਨੂੰ ਮਹਿਸੂਸ ਕਰਨਾ ਇਨਸਾਨੀਅਤ ਦਾ ਸਭ ਤੋਂ ਵੱਡਾ ਗੁਣ ਹੈ। ਬਟਾਲੇ ਤੋਂ ਸਾਡੇ ਸਮਾਜ ਸੇਵਕਾ ਸਾਡੇ ਕਮਲ ਭੈਣ ਜੀ, ਜਿਨ੍ਹਾਂ ਸੁਨੇਹਾ ਦਿੱਤਾ ਸੀ ਇਸ ਪਰਿਵਾਰ ਦੀ, ਇਸ ਬੇਟੀ ਬਾਰੇ, ਇਸ ਹਾਲਾਤ ਬਾਰੇ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਹਾਲਾਤ ਪਹਿਲਾਂ ਜਾਣਦੇ ਹੋ, ਅਸੀਂ ਤਾਂ ਅੱਜ ਵੇਖ ਕੇ ਸਾਡੇ ਅੱਖਾਂ 'ਚ ਵੀ ਅੱਥਰੂ ਆਉਂਦੇ ਆ। ਕੈਮਰਾ ਤਾਂ ਦਿਖਾ ਨਹੀਂ ਸਕਦਾ ਕਿਉਂਕਿ ਮੈਂ ਪਹਿਲਾਂ ਗੱਲ ਕੀਤੀ, ਜ਼ਖਮ ਅਜਿਹਾ ਕਿ ਜਿਹੜਾ ਅਸੀਂ ਨਹੀਂ ਵਿਖਾ ਸਕਦੇ। ਕੀ ਕਹਿਣਾ ਚਾਹੁੰਦੇ ਹੋ?
ਮੈਂ ਇਸ ਤਰ੍ਹਾਂ ਹੀ ਨਾ ਵੀਡੀਓ ਵੇਖੀ ਸੀ ਇੱਕ। ਮੇਰਾ ਨਾਮ ਕਮਲ ਆ, ਮੈਂ ਬਟਾਲੇ ਦੀ ਰਹਿਣ ਵਾਲੀ ਆ। ਮੈਂ ਇਸ ਤਰ੍ਹਾਂ ਵੀਡੀਓ ਵੇਖੀ ਸੀ ਤੇ ਮੈਂ ਵੀਡੀਓ ਵੇਖ ਕੇ ਤੇ ਇਹਨਾਂ ਨੇ ਨੰਬਰ ਉੱਪਰ ਦਿੱਤਾ ਸੀ ਤੇ ਮੈਂ ਉਹਨਾਂ ਨੂੰ ਫੋਨ ਕੀਤਾ ਤੇ ਇਹਨਾਂ ਨੇ ਸਾਰੀ ਆਪਣੀ ਹਕੀਕਤ ਦੱਸੀ। ਅਸੀਂ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਦੇ ਮੈਂਬਰ ਆ ਤੇ ਫਿਰ ਮੈਂ ਉਹਨਾਂ ਨਾਲ ਗੱਲ ਕੀਤੀ, ਭਾਜੀ ਉਹਨਾਂ ਨਾਲ, ਤੇ ਉਹਨਾਂ ਨੇ ਫਿਰ ਬੋਲਿਆ ਕਿ ਕੋਈ ਗੱਲ ਨਹੀਂ, ਅਸੀਂ ਜਾ ਕੇ ਦੇਖ ਲਾਂਗੇ ਬਸ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ? ਜਿਹੜੇ ਦਰਸ਼ਕ ਵੇਖਦੇ, ਐਨ ਆਰ ਆਈ ਵੀਰ ਵੇਖਦੇ ਆ, ਕਈਆਂ ਕੋ ਮਾਇਆ ਰੱਬ ਨੇ ਨਹੀਂ ਦਿੱਤੀ ਹੈ ਕਿ ਉਹ ਜੋ ਦਾਨ ਕਰਨ ਤੇ ਕਰਨ ਤੇ ਘਟਦੀ ਨਹੀਂ ਹੈ ਔਰ ਕਰਦੇ ਵੀ ਨੇ ਲੋਕ। ਅਸੀਂ ਕਾਫੀ ਇਹੋ ਜਿਹੀਆਂ ਸਟੋਰੀਆਂ ਪਾਈਆਂ ਔਰ ਲੋਕਾਂ ਨੇ ਅੱਗੇ ਆ ਕੇ ਮਦਦ ਵੀ ਕੀਤੀ ਹੈ, ਪਰ ਤੁਸੀਂ ਆਪਣੇ ਲਫ਼ਜ਼ਾਂ 'ਤੇ ਕੀ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ? ਤੁਸੀਂ ਇੱਕ ਔਰਤ ਹੋ, ਔਰਤ ਦੀ ਕੰਡੀਸ਼ਨ ਨੂੰ ਔਰਤ ਜ਼ਿਆਦਾ ਜਾਣਦੀ ਹੈ। ਇੱਕ ਮਾਂ ਦੇ ਤੌਰ ਤੇ, ਭੈਣ ਦੇ ਤੌਰ ਤੇ, ਪਤਨੀ ਦੇ ਤੌਰ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਬਸ ਇਹੀ ਕਹਿਣਾ ਚਾਹੁੰਦੀ ਆ ਕਿ ਸਾਰੇ ਭੈਣ ਭਰਾਵਾਂ ਨੂੰ ਮੇਰੀ ਬੇਨਤੀ ਆ ਕਿ ਇਹ ਭੈਣ ਦਾ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ ਤੇ ਇਹਦੀ ਅਮ, ਦੇਖਭਾਲ ਕੀਤੀ ਜਾਵੇ।
ਤਾਂ ਸਾਡੇ ਚੈਨਲ ਵੱਲੋਂ ਵੀ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਕਹਿੰਦੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਅਸੀਂ ਮੰਦਰਾਂ, ਗੁਰਦੁਆਰਿਆਂ, ਜਗ੍ਹਾ ਤੇ ਹੋਰ ਡੇਰਿਆਂ ਤੇ ਬਹੁਤ ਵੱਡਾ ਦਾਨ ਕਰਦੇ ਹਾਂ। ਕਰਨਾ ਚਾਹੀਦਾ, ਮੈਂ ਨਹੀਂ ਕਹਿੰਦਾ ਨਹੀਂ ਕਰਨਾ ਚਾਹੀਦਾ, ਪਰ ਸੱਜਣ ਮਿੱਤਰੋ, ਤੁਹਾਡਾ ਦਾਨ ਜਿਹੜਾ ਅਸਲੀ ਅਜਿਹੇ ਪਰਿਵਾਰ ਦੇ ਵਿੱਚ ਲੱਗਣਾ ਚਾਹੀਦਾ ਹੈ ਜਿੱਥੇ ਇੱਕ ਮਾਂ ਨੂੰ ਜ਼ਿੰਦਗੀ ਮਿਲ ਸਕਦੀ ਹੈ। ਤਿੰਨ ਬੱਚੇ ਹਨ ਔਰ ਬੱਚੇ ਕਿਸ ਤਰ੍ਹਾਂ ਮਾਂ ਤੋਂ ਬਿਨਾਂ ਰਹਿ ਰਹੇ ਹਨ, ਤੁਸੀਂ ਜਾਣਦੇ ਹੋ। ਅਸੀਂ ਬੱਚਿਆਂ ਵਾਲੇ ਹਾਂ, ਪਰਿਵਾਰਾਂ ਵਾਲੇ ਹਾਂ। ਸਾਡੇ ਚੈਨਲ ਵੱਲੋਂ ਬੇਨਤੀ ਹੈ ਕਿ ਜਿਹੜਾ ਨੰਬਰ ਸਾਡੇ ਮਨੀ ਭਾਜੀ ਨੇ ਦਿੱਤਾ ਹੈ, ਉਸ ਨੰਬਰ ਤੇ ਤੁਸੀਂ ਡਾਇਰੈਕਟ ਇਸ ਪਰਿਵਾਰ ਨਾਲ ਸੰਪਰਕ ਕਰ ਸਕਦੇ ਹੋ। ਇਹਨਾਂ ਦੀ ਕੀ ਲੋੜ ਹੈ, ਉਸ ਲੋੜ ਨੂੰ ਪੂਰੀ ਕਰ ਸਕਦੇ ਹੋ। ਵੇਖਦੇ ਰਹੋ ਚੈਨਲ ਦਾ R N news.